ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰੀਏ, ਕੋਲੋਰਾਡੋ ਸਪ੍ਰਿੰਗਸ ਕੋਲੋਰਾਡੋ ਤੋਂ ਜਿਹੜੀ ਉਹ ਆ ਰਹੀ ਆ। ਭਾਰਤੀ ਮੂਲ ਦਾ ਇੱਕ ਲਾਇਸੈਂਸਡ ਪਲਾਸਟਿਕ ਸਰਜਨ ਰੁਪੇਸ਼ ਜੈਨ, ਉਹਨੇ ਕਹਿੰਦੇ ਆ ਵੀ ਉੱਥੇ ਗੋਲੀਆਂ ਚਲਾ ਦਿੱਤੀਆਂ, ਜਿਸ ਕਰਕੇ ਇੱਕ ਜਾਣੇ ਦੀ ਜਿਹੜੀ ਆ ਉਹ ਉਹਦੇ ਗੋਲੀ ਵੀ ਜਿਹੜੀ ਉਹ ਲੱਗੀ ਆ ਤੇ ਹੁਣ ਰੁਪੇਸ਼ ਜੈਨ ਨਾਮ ਦੇ ਇਸ ਪਲਾਸਟਿਕ ਸਰਜਨ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਆ। Aggravated robbery, second degree assault, criminal mischief, illegal discharge of firearm, reckless endangerment ਦੇ ਜਿਹੜੇ ਚਾਰजेस ਆ ਉਹ ਉਸ ਉੱਤੇ ਲੱਗੇ ਜਿਹੜੇ ਉਹ ਹੈਗੇ ਆ। ਕੋਲੋਰਾਡੋ ਸਪ੍ਰਿੰਗਸ ਦੇ ਵਿੱਚ ਕਹਿੰਦੇ ਵੀ ਆਪਣੇ ਹੀ ਜਿਹੜੇ ਅਪਾਰਟਮੈਂਟ ਦੇ ਵਿੱਚ ਇਸ ਨੇ ਜਿਹੜੀਆਂ ਉਹ ਗੋਲੀਆਂ ਚਲਾ ਦਿੱਤੀਆਂ ਤੇ ਉਹਨਾਂ ਦਾ ਜਿਹੜਾ ਸੁੱਤਾ ਪਿਆ ਗਵਾਂਢੀ ਸੀ, ਉਹਦੇ ਜਿਹੜੇ ਜਾ ਕੇ ਗੋਲੀ ਉਹ ਲੱਗੀ ਆ। ਸੋ ਇਹ ਕਹਿੰਦੇ ਵੀ ਡਿਸਟਰਕਟਿਵ ਸ਼ੂਟਿੰਗ ਫਰੈਂਜ਼ੀ ਜਿਹੜੀ ਆ ਇਸ ਨੇ ਕੀਤੀ ਸੀ। 53 ਸਾਲਾਂ ਦਾ ਰੁਪੇਸ਼ ਜੈਨ ਦਾ ਨਾਂ ਦਾ ਇਹ ਜਿਹੜਾ ਡਾਕਟਰ ਆ, ਇਸ ਨੂੰ ਹੁਣ ਮੈਂਟਲ ਹੈਲਥ ਦੀ ਜਿਹੜੀ ਆ ਉਹ ਮਾਨਸਿਕ ਰੋਗ ਦੇ ਨਿਗਰਾਨੀ ਹੇਠ ਅਲਪਾਸੋ ਕਾਉਂਟੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਆ। 5 ਲੱਖ ਡਾਲਰ ਦੀ ਇਸ ਦੀ ਬੇਲ ਰੱਖੀ ਆ। ਇਸ ਦੇ ਉੱਤੇ ਫੈਲਨੀ ਤੇ ਮਿਸਡਿਮੀਨਰ ਦੇ ਜਿਹੜੇ ਚਾਰजेस ਆ ਉਹ ਲਗਾਏ ਗਏ ਆ। ਕਹਿੰਦੇ ਵੀ ਐਤਵਾਰ ਨੂੰ ਸਵੇਰੇ 6:15 ਵਜੇ ਇਹ ਕਾਲ ਜਿਹੜੀ ਉਹਨਾਂ ਨੂੰ ਆਈ ਸੀ ਪੁਲਿਸ ਵਾਲਿਆਂ ਨੂੰ, ਜਿੱਥੇ ਇੱਕ ਔਰਤ ਨੇ ਕੀਤਾ ਵੀ ਇੱਕ ਕੰਧ ਦੇ ਵਿੱਚੋਂ ਉਸ ਨੂੰ ਜਿਹੜੀ ਗੋਲੀ ਆ ਉਸ ਦੇ ਅਪਾਰਟਮੈਂਟ ਦੇ ਵਿੱਚ ਜਿਹੜੀ ਉਹ ਦਿਖੀ ਹੈਗੀ ਆ। ਸੋ ਗੋਲੀਆਂ ਦੇ ਖੋਲ ਤੇ ਗੋਲੀਆਂ ਦੇ ਨਿਸ਼ਾਨ ਜਿਹੜੇ ਆ ਉਹ ਲੱਭੇ ਸੀਗੇ ਜਦ ਪੁਲਿਸ ਉੱਥੇ ਜਿਹੜੀ ਉਹ ਪਹੁੰਚੀ। ਪੁਲਿਸ ਜਦ ਪਹੁੰਚੀ ਤਾਂ ਉਹ ਜਿਹੜਾ ਬੰਦਾ ਆ ਉਹ ਉੱਥੇ ਫੱਟੜ ਪਿਆ ਸੀਗਾ ਤੇ gun shot through and through ਉਹਦੇ ਸਰੀਰ ਚੋਂ ਆਰ-ਪਾਰ ਹੋ ਗਿਆ ਸੀ, ਜਿਸ ਨੂੰ ਬਾਅਦ ਦੇ ਵਿੱਚ ਨਜ਼ਦੀਕੀ ਹਸਪਤਾਲ 'ਚ ਜਿਹੜਾ ਦਾਖਲ ਕਰਵਾਇਆ ਗਿਆ ਤੇ ਕਹਿੰਦੇ ਵੀ ਉਮੀਦ ਆ ਵੀ ਉਹ ਠੀਕ ਹੋ ਜਾਵੇਗਾ। ਸੋ ਇਹ ਜਿਹੜੀ ਚੀਜ਼ ਹੈ ਇਸ ਟਾਈਮ ਉੱਥੇ ਵਾਪਰੀ ਆ। ਕੀ ਬੈਂਕ ਕਰਕੇ ਇਲਾਕਾ ਸੀਗਾ ਸਪੈਕਟਰਮ ਲੂਪ ਦੇ ਵਿੱਚ, ਅਪਾਰਟਮੈਂਟ ਕੰਪਲੈਕਸ ਤੋਂ ਬੜੀ ਦੂਰ ਨਹੀਂ, ਜਿੱਥੇ ਇਹ ਘਟਨਾ ਜਿਹੜੀ ਉਹ ਵਾਪਰੀ। ਤੇ ਰਿਪੋਰਟ ਦੇ ਵਿੱਚ ਇਹ ਵੀ ਪਤਾ ਲੱਗਾ ਵੀ ਇਹ ਆਪਣੇ ਆਪ ਨੂੰ ਬਾਅਦ ਚ ਮਾਰ ਦੇਣਾ ਚਾਹੁੰਦਾ ਸੀ, ਖੁਦਕੁਸ਼ੀ ਕਰਨ ਦੀ ਜਿਹੜੀ ਜੈਨ ਦੀ ਜਿਹੜੀ ਇਹ ਯੋਜਨਾ ਸੀਗੀ। ਤੇ ਡਾਕਟਰ ਨੇ ਕਹਿੰਦੇ ਵੀ ਇਸ ਤੋਂ ਪਹਿਲਾਂ ਜਿਹੜੇ ਦੋ ਏਟੀਐਮ ਆ ਉਹਨਾਂ ਨੂੰ ਵੀ ਜਿਹੜਾ ਉਹ ਤਬਾਹ ਕੀਤਾ ਤੇ 1 ਲੱਖ ਡਾਲਰ ਤੋਂ ਵੱਧ ਦਾ ਜਿਹੜਾ ਆ ਉਸ ਦੇ ਵਿੱਚ ਨੁਕਸਾਨ ਜਿਹੜਾ ਉਸਨੇ ਪਹੁੰਚਾਇਆ ਹੈਗਾ ਆ। ਸੋ ਡਾਕਟਰਾਂ ਦਾ ਦੇਖੋ ਹਰਜੋਤ ਸਿੰਘ ਜੀ, ਇਹ ਅੱਜ ਕੱਲ੍ਹ ਇਹ ਹਾਲ ਆ, ਸੋ ਪਤਾ ਨਹੀਂ ਲੱਗਦਾ ਵੀ ਕਿਹਦੇ ਦਿਮਾਗ ਦੇ ਵਿੱਚ ਕੀ ਕੁਝ ਜਿਹੜਾ ਆ ਉਹ ਚੱਲ ਰਿਹਾ ਆ। ਇਹ ਭਾਰਤੀ ਮੂਲ ਦਾ ਪਲਾਸਟਿਕ ਸਰਜਨ ਜਿਹੜਾ ਸੀਗਾ ਕੋਲੋਰਾਡੋ ਦੇ ਵਿੱਚ, ਉਸ ਨੇ ਇਸ ਕਾਂਡ ਨੂੰ ਜਿਹੜਾ ਆ ਉਹ ਅੰਜਾਮ ਦਿੱਤਾ।
Doctor Rupesh Jain, MD, plastic surgeon, Colorado Springs 'ਚ, 28 ਸਾਲਾਂ ਦਾ ਉਹਦਾ ਐਕਸਪੀਰੀਅੰਸ ਮੈਡੀਕਲ ਫੀਲਡ 'ਚ ਤੇ ਨਾਰਥ ਈਸਟ ਓਹਾਇਓ ਮੈਡੀਕਲ ਯੂਨੀਵਰਸਿਟੀ ਤੋਂ 1995 ਚ ਉਹ ਗ੍ਰੈਜੂਏਟ ਹੋਇਆ ਸੀ ਤੇ ਅਫੀਲੀਏਟਡ ਸੀਗਾ UC Health Memorial Hospital Central Colorado Springs ਦੇ ਵਿੱਚ। 53 ਸਾਲਾਂ ਦਾ ਰੁਪੇਸ਼ ਜੈਨ, ਉਹਦੇ ਤੇ ਹੁਣ ਇਹ ਫੈਲਨੀ ਦੇ ਚਾਰजेस ਲਾਏ ਗਏ ਆ। ਸੋ ਦੇਖੋ ਵੀ ਡਾਕਟਰ ਹੋ ਕੇ ਇੰਨਾ ਚਿਰਾਂ ਤੋਂ ਉਹਨੂੰ ਵੀ ਜਿਹੜਾ ਹੈ ਮੈਂਟਲ ਹੈਲਥ ਇਸ਼ੂ ਆਪਾਂ ਕਹਿ ਸਕਦੇ ਹਾਂ।
ਦੇਖ ਲਓ।
ਸੋ ਆਮ ਲੋਕਾਂ ਦਾ ਕੀ ਹਾਲ ਹੋਊਗਾ ਜੇ ਡਾਕਟਰਾਂ ਦਾ ਇਹ ਹਾਲ ਹੈਗਾ।
ਹੂੰ ਜੀ।